ਉਸ ਬੰਦੇ ਨੂੰ ਜਿਹੜਾ ਬੀਜੇਪੀ ਦਾ ਏਜੰਟ ਹੈ, ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ। ਅੱਜ ਜਦੋਂ ਮਰਜ਼ੀ ਬੀਜੇਪੀ ਚੁਣਦੀ ਆ, ਜਦੋਂ ਮਰਜ਼ੀ ਅੰਦਰ ਕਰ ਲੈਂਦੀ ਆ ਬੀਜੇਪੀ ਦੀ। ਔਰ ਇਹਨਾਂ ਦਾ ਜੀ ਨਹੀਂ ਲੱਗ ਰਿਹਾ। ਚੰਦੂਮਾਜਰਾ ਧਮਕੀ ਦੇ ਰਿਹਾ ਸੀ ਥੋੜੇ ਦਿਨ ਪਹਿਲਾਂ ਟਿਕਟ ਤੋਂ, ਕਹਿੰਦਾ ਮੈਨੂੰ ਸੁਖਬੀਰ ਨੇ ਟਿਕਟ ਨਾ ਦਿੱਤੀ ਤੇ ਮੈਂ ਬੀਜੇਪੀ ਤੋਂ ਲਿਆਉਂਗਾ। ਇਸ ਹੱਦ ਤੱਕ ਘਿਓ ਖਿਚੜੀ ਆ। ਇਹਨਾਂ ਨੂੰ ਵੋਟ ਪਾਈ ਤੇ ਸਮਝ ਮੋਦੀ ਨੂੰ ਵੋਟ ਪਾਈ, ਇੱਕ ਗੱਲ ਹੈ, ਕੋਈ ਫਰਕ ਨਹੀਂ ਆ। ਆਹ 3 ਦਿਨ ਪ੍ਰਧਾਨ ਮੰਤਰੀ ਰਿਹਾ ਪੰਜਾਬ 'ਚ, ਇੱਕ ਵਾਰ ਉਹਨੇ ਬਾਦਲਾਂ ਦੇ ਟੱਬਰ ਬਾਰੇ ਵੀ ਸ਼ਬਦ ਨਹੀਂ ਬੋਲਿਆ, ਕਿਉਂਕਿ ਅੰਦਰ ਖਾਤੇ ਜੁੜੇ ਹੋਏ ਆ, ਮਿਲੇ ਹੋਏ ਆ ਔਰ ਇਹ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ। ਇਸ ਕਰਕੇ ਇਹਨਾਂ ਜਿਹੜੇ ਪੰਥ ਔਰ ਪੰਜਾਬ ਦੇ ਦੋਖੀ ਆ, ਇਹਨਾਂ ਤੋਂ ਸਾਵਧਾਨ ਰਹੋ। ਆਮ ਸਧਾਰਨ ਪਰਿਵਾਰ ਚੋਂ ਆਏ ਆ, ਪੰਜਾਬ ਯੂਨੀਵਰਸਿਟੀ ਦੀ ਵਿਦਿਆਰਥੀ ਰਾਜਨੀਤੀ ਤੋਂ ਸੰਘਰਸ਼ ਕਰਕੇ ਇੱਥੋਂ ਤੱਕ ਪਹੁੰਚੇ ਆ। ਬਹੁਤ ਸਾਰੇ ਸਾਡੇ ਸੱਜਣ ਇੱਥੇ ਬੈਠੇ ਆ ਜਿਹੜੇ ਪਿਛਲੇ 24-24 ਸਾਲ ਤੋਂ ਸਾਨੂੰ ਜਾਣਦੇ ਆ, ਮੈਨੂੰ ਨਿੱਜੀ ਤੌਰ ਤੇ ਵੀ ਜਾਣਦੇ ਵਰਤਦੇ ਆ। ਇੱਕੋ ਹੀ ਗੱਲ, 23-24 ਸਾਲ ਹੋ ਗਏ ਆ, ਨਹੀਂ ਕੀਤਾ। ਤੇ ਮਾਜਰਾ ਇਹ ਕਹੀ ਜਾਂਦਾ ਆਖੇ ਜੀ ਇਹ ਤੇ ਬਾਹਰ ਦਾ ਹੈ, ਇਹ ਗਵਾਲੀਅਰ ਦਾ ਹੈ ਜੀ ਫਲਾਨਾ। ਇਹ ਵੀ ਮੈਂ ਤੁਹਾਨੂੰ ਅੱਜ ਦੱਸਦਾ, ਮੈਂ ਇੱਕ ਇੰਟਰਵਿਊ ਮੈਨੂੰ ਕਰ ਰਿਹਾ ਸੀ ਇੱਕ ਪੱਤਰਕਾਰ, ਮੈਂ ਉਹਨੂੰ ਕਿਹਾ, ਜੇ ਮੈਂ ਬਾਹਰ ਦਾ ਆ ਫਿਰ ਬਿਕਰਮ ਮਜੀਠੀਆ ਕਿੱਥੋਂ ਦਾ? ਜਾਂ ਤੇ ਉਹਨੂੰ ਕਹਿ ਕਿ ਬਿਕਰਮ ਮਜੀਠੀਆ ਵੀ ਬਾਹਰ ਦਾ ਹੈ ਤੇ ਫਿਰ ਮੈਂ ਵੀ ਬਾਹਰ ਦਾ ਮੰਨ ਲੂੰਗਾ। ਤੇ ਜਿਹੜੇ ਪੰਜਾਬੀ ਰੋਜੀ ਰੋਟੀ ਲਈ ਕੈਨੇਡਾ ਅਮਰੀਕਾ ਚਲੇ ਜਾਂਦੇ ਆ ਤੇ ਉਹਨਾਂ ਦਾ ਪੰਜਾਬ ਤੋਂ ਹੱਕ ਖਤਮ ਹੋ ਜਾਂਦਾ ਤੇ ਇਹਨਾਂ ਦੇ ਪਿਓ ਦਾ ਪੰਜਾਬ ਹੈ। ਫਿਰ ਮੈਂ ਕਿਹਾ ਉਹਨੂੰ, ਮੈਂ ਕਿਹਾ ਇਹਨੂੰ ਪੁੱਛ, ਇਹਦਾ ਮੁੰਡਾ 2002 ਚ ਮੇਰੇ ਨਾਰੇ ਲਾਉਂਦਾ ਰਿਹਾ ਪੰਜਾਬ ਯੂਨੀਵਰਸਿਟੀ 'ਚ ਕਿ ਉਹ ਗਲਤ ਹੈ ਕਿ ਇਹ ਗਲਤ ਹੈ, ਉਦੋਂ ਨਹੀਂ ਬਾਹਰ ਦਾ ਯਾਦ ਆਇਆ। ਪੰਜਾਬੀ ਲੋਕ ਹੈ, ਅਸੀਂ ਕੰਮ ਕਾਰ ਲਈ ਸਾਰੀ ਦੁਨੀਆ 'ਚ ਗਏ ਆ, ਸਾਡੇ ਵੱਡੇ ਵਡੇਰੇ ਵੀ ਗਏ ਆ, ਜ਼ਮੀਨਾਂ ਲਈਆਂ, ਗਰੀਬੀ ਸੀ ਇੱਥੇ। ਅਸੀਂ ਇਹਨਾਂ ਵਾਂਗੂ ਲੋਕਾਂ ਦੇ ਕਬਜ਼ੇ ਨਹੀਂ ਕਰਦੇ ਜ਼ਮੀਨਾਂ ਤੇ, ਲੇਕਿਨ ਪਿਛਲੇ 24-25 ਸਾਲ ਤੋਂ ਲਗਾਤਾਰ ਲੜਾਈ ਲੜ ਰਹੇ ਨੌਜਵਾਨਾਂ ਦੀ, ਆਪਣੇ ਕਿਸਾਨਾਂ ਦੀ, ਠੋਕ ਵਜਾ ਕੇ। ਔਰ ਤੁਹਾਨੂੰ ਵੀ ਬੇਨਤੀ ਕਰਦਾ ਮੈਂ, ਮੇਰੇ ਸਤਿਕਾਰਯੋਗ ਤੁਸੀਂ ਬੈਠੇ ਹੋ, ਕੈਂਡੀਡੇਟ ਨੁਮਾਇੰਦਾ ਉਹ ਭੇਜਿਓ ਜਿਹੜਾ ਪੰਜਾਬ ਦੇ ਹੱਕਾਂ ਦਾ ਪਹਿਰੇਦਾਰ ਹੋਵੇ, ਜਿਹੜਾ ਪੰਜਾਬ ਦੇ ਪਾਣੀਆਂ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਦੀ ਠੋਕ ਵਜਾ ਕੇ ਗੱਲ ਕਰੇ, ਜਿਹੜਾ ਉੱਥੇ ਮੋਦੀ ਦੇ ਅੱਗੇ ਉੱਥੇ ਲੱਤਾਂ 'ਚ ਨਾ ਡਿੱਗਦਾ ਫਿਰੇ। ਇਸ ਕਰਕੇ ਫੈਸਲਾ ਉਹਦੇ ਹੱਕ 'ਚ ਕਰਿਓ। ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਉਹ ਧਰਤੀ ਜਿੱਥੇ ਗੁਰੂ ਸਾਹਿਬ ਨੇ 350 ਸਾਲ ਪਹਿਲਾਂ ਉਹ ਲੋਕ ਜਿਹੜੇ ਸਮਾਜ 'ਚ ਦਬੇ ਕੁਚਲੇ ਸੀ, ਉਹਨਾਂ ਨੂੰ ਖਾਲਸਾ ਸਜਾ ਕੇ ਤਾਕਤ ਦਿੱਤੀ ਸੀ। ਉਸ ਧਰਤੀ ਦੀ ਨੁਮਾਇੰਦਗੀ ਕਰਨ ਦਾ ਮੈਨੂੰ ਪਾਰਟੀ ਨੇ ਮੌਕਾ ਦਿੱਤਾ ਹੈ।
ਬੋਲੇ ਸੋ ਨਿਹਾਲ!
ਐਮਪੀ ਬਣਾਉਣਾ ਤੁਸੀਂ, ਮੇਰੀ ਆ ਬੇਨਤੀ, ਫੈਸਲਾ ਤੁਹਾਡਾ, ਲੇਕਿਨ ਮੇਰੀ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਆ, ਫੈਸਲਾ ਮੈਰਿਟ ਤੇ ਤੇ ਕਾਬਲੀਅਤ ਤੇ ਕਰਿਓ, ਡੰਮੀ ਬੰਦਾ ਨਾ ਭੇਜਿਓ। ਜੇ ਮੈਂ ਤੁਹਾਡੀ ਕਸੌਟੀ ਤੇ ਖਰਾ ਉਤਰਦਾ ਤੇ ਮੈਨੂੰ ਵੋਟ ਪਾ ਦਿਓ, ਜੇ ਤੁਹਾਨੂੰ ਇਸ ਤੋਂ ਬਿਹਤਰ ਕੋਈ ਲੱਗਦਾ ਉਹਨੂੰ ਪਾ ਦਿਓ, ਲੇਕਿਨ ਪੰਜਾਬ ਦੇ ਉਹ ਲੋਕ ਪਾਰਲੀਮੈਂਟ 'ਚ ਜਾਣ ਜਿਹੜੇ ਠੋਕ ਵਜਾ ਕੇ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਬੋਲਣ ਵੀ ਤੇ ਲੜਨ ਵੀ ਤੇ ਲੜਨ ਦਾ ਜਜ਼ਬਾ ਵੀ ਰੱਖਦੇ ਹੋਣ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ, ਡੰਮੀ ਬੰਦਾ ਨਾ ਭੇਜਿਓ, ਗੂੰਗਾ ਬੰਦਾ ਨਾ ਭੇਜਿਓ। ਲੋੜ ਹੈ ਅੱਜ ਜਦੋਂ ਕੇਂਦਰ ਦੀ ਤਾਨਾਸ਼ਾਹੀ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ ਤੇ ਤੁਹਾਡੇ ਉਹ ਲੋਕ ਜਾਣ ਉੱਥੇ, ਭਗਵੰਤ ਮਾਨ ਦੇ ਉਹ ਸਿਪਾਹੀ ਜਾਣ, ਪੰਜਾਬ ਦੇ ਉਹ ਲੋਕ ਜਾਣ ਜਿਹੜੀ ਪੰਜਾਬ ਦੀ ਕਿਸਾਨੀ ਜਵਾਨੀ ਦਾ ਦਰਦ ਵੀ ਰੱਖਦੇ ਹੋਣ ਤੇ ਫਿਕਰ ਵੀ ਰੱਖਦੇ ਹੋਣ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਲੋਕ ਸਭਾ ਨੂੰ ਓਨੀ ਗੰਭੀਰਤਾ ਨਾਲ ਲਿਓ ਜਿੰਨਾ ਤੁਸੀਂ ਵਿਧਾਨ ਸਭਾ ਦੇ ਸਮੇਂ ਸੋਚ ਸਮਝ ਕੇ ਫੈਸਲਾ ਲਿਆ ਸੀ। 2 ਸਾਲ ਭਗਵੰਤ ਮਾਨ ਦੀ ਸਰਕਾਰ ਨੂੰ ਹੋਏ ਆ, ਕੰਮਾਂ ਦੇ ਸਿਰ ਤੇ ਵੋਟ ਮੰਗੇ ਆ। ਅਸੀਂ ਹਰ ਥਾਂ, ਡਾਕਟਰ ਸਾਹਿਬ ਗਿਣਾ ਕੇ ਗਏ, ਸਾਡੇ ਸਤਿਕਾਰਯੋਗ ਐਮਐਲਏ, ਮੈਂ ਉਹ ਗੱਲਾਂ ਰਿਪੀਟ ਨਹੀਂ ਕਰਨੀਆਂ। ਕੋਸ਼ਿਸ਼ ਕੀਤੀ ਆ 2 ਸਾਲਾਂ 'ਚ ਭਗਵੰਤ ਮਾਨ ਨੇ ਆਪਣੀ ਜਵਾਨੀ, ਕਿਸਾਨੀ, ਮਜ਼ਦੂਰ, ਸਾਡਾ ਕਰਮਚਾਰੀ, ਕਾਰੋਬਾਰੀ ਜਿਹੜਾ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਉਂਦਾ ਹੈ, ਉਹਦੀ ਬਿਹਤਰੀ ਲਈ ਕੰਮ ਕਰੀਏ, ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਤੇ ਜਵਾਬਦੇਹੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਕਰਕੇ ਤੁਹਾਡਾ ਆਸ਼ੀਰਵਾਦ ਮੰਗਣ ਆਏ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਆ। ਫੈਸਲਾ ਤੁਹਾਡੇ ਹੱਥ 'ਚ ਹੈ, ਮੈਂ ਆਪਣਾ ਪੱਖ ਰੱਖਤਾ ਹੈ, ਤੁਸੀਂ ਫੈਸਲਾ ਕਰਨਾ ਅਗਲੇ 5 ਦਿਨ। ਇਹ ਵੀ ਸੁਣ ਲਓ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ, ਇਹਨਾਂ ਰਾਜੇ ਰਜਵਾੜਿਆਂ ਨੇ, ਅਮੀਰਾਂ ਨੇ ਸ਼ਰਾਬਾਂ ਵੀ ਵੰਡਣੀਆਂ, ਇਹਨਾਂ ਨੇ ਨਸ਼ੇ ਵੀ ਵੰਡਣੇ ਆ, ਇਹਨਾਂ ਨੇ ਪੈਸੇ ਵੀ ਵੰਡਣੇ ਆ। ਨਾ ਅਸੀਂ ਸ਼ਰਾਬਾਂ ਵੰਡੀਆਂ, ਨਾ ਅਸੀਂ ਨਸ਼ੇ ਵੰਡੇ ਤੇ ਨਾ ਪੈਸੇ ਵੰਡੇ ਤੇ ਨਾ ਸਾਡੀ ਔਕਾਤ ਹੈ ਤੇ ਨਾ ਇਹ ਕੰਮ ਕਰੀਏ। ਮੈਂ ਪਹਿਲਾਂ ਹੀ ਕਹਿਣ ਲੱਗਿਆ ਤੁਹਾਨੂੰ, ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਾਂ ਇਕੱਠੇ ਹੋਏ ਆ, ਇਹ ਕੰਮ ਨਾ ਕੀਤਾ ਤੇ ਨਾ ਕਰਨਾ ਜੋ। ਇਸ ਕਰਕੇ ਜੇ ਤੇ ਸੁਹਿਰਦਤਾ ਨਾਲ ਪੰਜਾਬ ਦੀ ਉਹ ਲੋਕਾਂ ਨੂੰ ਭੇਜਣਾ ਚਾਹੁੰਦੇ ਜਿਹੜਾ ਪੰਜਾਬ ਦੇ ਦਰਦ ਔਰ ਫਿਕਰ ਰੱਖਦੇ ਹੋਣ, ਤੇ ਫਿਰ ਫੈਸਲਾ ਲਿਓ ਆਪਣੇ ਭਰਾ ਲਈ, ਆਪਣੇ ਇਸ ਬੇਟੇ ਲਈ, ਕਿਉਂਕਿ ਇਹ ਸਾਰਿਆਂ ਨੂੰ ਤੁਸੀਂ ਪਰਖਿਆ ਹੈ, ਇਹਨਾਂ ਨੂੰ ਸਾਰਿਆਂ ਨੂੰ ਮੌਕੇ ਦਿੱਤੇ ਆ। ਇਹਨਾਂ ਨੇ ਪੰਜਾਬ ਨਾਲ ਕਦੀ ਨਹੀਂ ਖੜੇ, ਹਮੇਸ਼ਾ ਆਪਣੇ ਸਰਮਾਏ ਬਣਾਏ ਤੇ ਪੰਜਾਬ ਤੇ ਕਰਜ਼ੇ ਚੜ੍ਹਾਏ। ਇਸ ਕਰਕੇ ਅਗਲੇ 5 ਦਿਨ ਮੇਰੇ ਨੌਜਵਾਨ ਸਾਥੀ ਬੈਠੇ, ਤੁਹਾਨੂੰ ਮੈਂ ਬੇਨਤੀ ਖਾਸ ਕਰ ਕਰੂੰਗਾ ਕਿ ਪਹਿਰਾ ਦੇਣ ਦੀ ਲੋੜ ਹੈ। ਇਹ ਟੀਮ ਦਾ ਕੰਮ ਹੈ, ਮੇਰੇ ਇਕੱਲੇ ਦੀ ਕੋਈ ਔਕਾਤ ਨਹੀਂ ਗੀ, ਲੇਕਿਨ ਮੇਰੇ ਕਿਰਦਾਰ ਤੇ, ਮੇਰੇ ਕਰੈਕਟਰ ਤੇ, ਮੇਰੀ ਕਾਰਗੁਜ਼ਾਰੀ ਤੇ ਕੋਈ ਉਂਗਲ ਚੁੱਕੇ ਤਾਂ ਮੈਂ ਤੁਹਾਡੇ ਕੋਲ ਵੋਟ ਨਹੀਂ ਮੰਗੂੰਗਾ। ਆ ਭਰੀ ਪੰਚਾਇਤ 'ਚ ਮੈਂ ਕਹਿ ਰਿਹਾ।
ਬੰਦੇ ਦਾ ਕਿਰਦਾਰ ਵੇਖ ਕੇ, ਬੰਦੇ ਦੀ ਕਾਰਗੁਜ਼ਾਰੀ ਵੇਖ ਕੇ ਵੋਟ ਪਾਇਓ। ਇਹ ਵੋਟ ਦਾ ਅਧਿਕਾਰ ਵੀ ਮੋਦੀ ਹੋਣਾਂ ਨੇ ਖੋਹ ਲੈਣਾ ਜੇ 24 ਚ ਆ ਗਏ। ਤੇ ਜਿਹੜਾ ਟੋਲਾ ਇਹਨਾਂ ਦਾ ਤੁਰਿਆ ਫਿਰਦਾ ਬਾਦਲਾਂ ਦੇ ਰੂਪ ਚ, ਇਹ ਬੀਜੇਪੀ ਦੀ ਅਸਲੀ ਬੀ ਟੀਮ ਇਹ ਆ, ਜਿਨ੍ਹਾਂ ਨੇ ਸਾਡੀਆਂ ਸਿੱਖ ਸੰਸਥਾਵਾਂ, ਦਿੱਲੀ ਕਮੇਟੀ ਤੇ ਕਬਜ਼ਾ ਇਹਨਾਂ ਨੇ ਕਰਾਤਾ, ਹਰਿਆਣੇ 'ਚ ਇਹਨਾਂ ਨੇ ਕਰਵਾਤਾ। ਕਿਹੜੇ ਮੂੰਹ ਨਾਲ ਪੰਥ ਤੋਂ ਵੋਟਾਂ ਮੰਗਦੇ ਆ? ਸਭ ਤੋਂ ਵੱਡੇ ਗੱਦਾਰ ਅਗਰ ਕੋਈ ਪੰਜਾਬ 'ਚ ਹੈਗੇ ਆ, ਪੰਥ ਦੇ ਗੱਦਾਰ, ਤੇ ਇਹ 15-20 ਟੱਬਰ ਹੈ, ਜਿਨ੍ਹਾਂ ਨੇ ਪਿਛਲੇ 30-40 ਸਾਲਾਂ 'ਚ ਆਪਣੇ ਸਰਮਾਏ ਖੜੇ ਕੀਤੇ ਤੇ ਪੰਥ ਨਾਲ ਧੋਖਾ ਕੀਤਾ, ਧਰੋਹ ਕਮਾਇਆ, ਸਾਡੀਆਂ ਸੰਸਥਾਵਾਂ ਨੂੰ ਢਾਹ ਲਾਈ। ਜਥੇਦਾਰ ਹਰਪ੍ਰੀਤ ਸਿੰਘ ਕਿੱਡਾ ਕਾਬਲ ਬੰਦਾ ਸੀ, ਕਿੱਡਾ ਸ਼ਾਨਦਾਰ ਇੱਕ ਪਰਸਨੈਲਿਟੀ ਆਈ ਸੀ ਜਥੇਦਾਰ, ਠੋਕ ਵਜਾ ਕੇ ਗੱਲ ਕਰਦਾ ਸੀ। ਇੱਕੋ ਹੀ ਸੱਚੀ ਗੱਲ ਉਹਨੇ ਕਹੀ ਕਿ ਅਕਾਲੀ ਦਲ 'ਚ ਜਿਹੜੇ ਆਮ ਸਧਾਰਨ ਮਜ਼ਦੂਰ ਕਿਸਾਨ ਦੇ ਲੋਕਾਂ ਦੀ ਨੁਮਾਇੰਦਗੀ ਹੋਣੀ ਚਾਹੀਦੀ ਆ, ਉਹਨੂੰ ਚੱਕ ਕੇ ਉੱਥੇ ਮਾਰਿਆ, ਉਹਨੂੰ ਬਦਲ ਕੇ ਮਾਰਿਆ। ਜਿਹੜਾ ਸੱਚ ਬੋਲਦਾ ਹੈ, ਉਹਨੂੰ ਇਹ ਘਰੇ ਬਿਠਾ ਦਿੰਦੇ ਆ। ਇਸ ਕਰਕੇ ਚੰਦੂਮਾਜਰੇ ਹੋਣੇ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਇਹਨਾਂ 'ਚ ਫਰਕ ਨਾ ਸਮਝਿਓ। ਇਹਨਾਂ ਦੀ ਲੜਾਈ ਆਪਣੇ ਪੁੱਤਾਂ ਨੂੰ ਰਾਜਨੀਤੀ ਸੈੱਟ ਕਰਨ ਦੀ ਆ ਤੇ ਸਾਡੀ ਲੜਾਈ ਭਗਵੰਤ ਮਾਨ ਦੀ ਅਗਵਾਈ 'ਚ ਪੰਜਾਬ ਦੇ ਪੁੱਤਾਂ ਨੂੰ ਸੈੱਟ ਕਰਨ ਦੀ ਆ। ਇਹ ਸਾਡਾ ਫਰਕ ਹੈ, ਇਹ ਸਾਡਾ ਫਰਕ ਹੈ। ਇਸ ਕਰਕੇ ਮੈਂ ਤੁਹਾਡੇ ਅਖੀਰ ਚਰਨਾਂ 'ਚ ਬੇਨਤੀ ਕਰਦਾ, ਬੋਲਣ ਨੂੰ ਤੇ ਸਾਰਾ ਦਿਨ ਬੁਲਵਾ ਲਓ, ਪਰ ਸਮਾਂ ਨਹੀਂ ਹੈਗਾ, ਨਾ ਤੁਹਾਡੇ ਕੋਲ, ਨਾ ਤੁਹਾਡੇ ਭਰਾ, ਤੁਹਾਡੇ ਬੇਟੇ ਕੋਲ। ਮਿਹਨਤ ਕਰ ਰਹੇ ਆ, ਇੱਥੋਂ ਤੱਕ ਪਹੁੰਚੇ ਆ। ਮੈਂ ਫੈਸਲਾ ਤੁਸੀਂ ਕਰਨਾ, ਸਾਡੀ ਤੇ ਤੁਹਾਡੇ ਚਰਨਾਂ 'ਚ ਬੇਨਤੀ, ਆਪਣਾ ਪੱਖ ਰੱਖਤਾ ਹੈ। 1 ਜੂਨ ਨੂੰ ਵੋਟਾਂ ਪੈਣੀਆਂ, ਚੌਥੇ ਨੰਬਰ ਤੇ ਜਿਹੜਾ ਸੀਰੀਅਲ ਨੰਬਰ 4 ਤੇ ਝਾੜੂ ਦਾ ਨਿਸ਼ਾਨ ਜਿਹੜਾ ਮਿਲਿਆ ਹੈ, ਉਹਦੇ ਤੇ ਆਸ਼ੀਰਵਾਦ ਦਿਓ ਆਪਣੇ ਭਰਾ ਨੂੰ, ਆਪਣੇ ਇਸ ਬੇਟੇ ਨੂੰ। ਮੇਰੇ ਬਜ਼ੁਰਗ ਬੈਠੇ ਆ, ਤੁਹਾਡੇ ਪੁੱਤਾਂ ਸਮਾਨ ਹੈ। ਔਰ ਇਸ ਵਾਰ ਮੌਕਾ ਦਿਓ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪੰਜਾਬ ਦੀ ਨੁਮਾਇੰਦਗੀ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰੀਏ, ਪੰਜਾਬ ਦੇ ਪਾਣੀਆਂ, ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਜਵਾਨਾਂ, ਮਜ਼ਦੂਰਾਂ, ਤਮਾਮ ਉਹ ਲੋਕ ਜਿਹੜੀ ਪੰਜਾਬ ਦੀ ਬਿਹਤਰੀ ਚਾਹੁੰਦੇ, ਉਹਨਾਂ ਦੇ ਹੱਕ ਦਾ ਹਾਂ ਦਾ ਨਾਅਰਾ ਮਾਰੂੰਗਾ। ਇਸ ਗੱਲ ਦਾ ਵਾਅਦਾ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੇ ਪ੍ਰਬੰਧਕ ਵੀਰਾਂ ਦਾ, ਸਾਰੇ ਭਰਾਵਾਂ ਦਾ, ਇੱਥੇ ਖੜੇ ਸਾਡੀ ਟੀਮ, ਇਹਨਾਂ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ, CYSS ਵਾਲੇ ਮੁੰਡੇ ਵੀ ਖੜੇ ਆ, ਇਹ ਨੌਜਵਾਨ ਸਾਡੇ ਕੱਲ੍ਹ ਦੇ ਭਵਿੱਖ ਹੈ, ਇਹਨਾਂ ਨੂੰ ਵੀ ਪੁੱਛ ਲਓ। ਜਦੋਂ ਮੇਰੇ ਕੋਲ ਆਏ, ਇਹਨਾਂ ਨੂੰ ਚੰਗੀ ਮੱਤ ਦਿੱਤੀ ਹੈ। ਪਿੱਛੇ ਜਿਹੇ ਇੱਕ ਇੰਟਰਵਿਊ ਵਾਲਾ ਮੈਨੂੰ ਕਹਿੰਦਾ, ਤੁਹਾਡੇ ਟਾਈਮ ਤੋਂ ਬਾਅਦ ਯੂਨੀਵਰਸਿਟੀ ਗੈਂਗਸਟਰ ਮੁੰਡੇ ਬੜੇ ਬਣ ਗਏ। ਮੈਂ ਕਿਹਾ, ਸਾਡੇ ਕੋਲ ਵੀ ਆਉਂਦੇ ਸੀ, ਅਸੀਂ ਉਹਨਾਂ ਨੂੰ ਮੱਤ ਦੇਈ ਸੀ ਚੰਗੀ। ਮੇਰਾ ਨਾਂ ਜੋੜ ਕੇ ਵਿਖਾ ਦਿਓ ਕਿਸੇ ਮੁੰਡੇ ਨੂੰ ਗੈਂਗਸਟਰ ਬਣਾਇਆ ਹੋਵੇ, ਨਸ਼ੇੜੀ। ਲੇਕਿਨ ਜਦੋਂ ਬਿਕਰਮ ਮਜੀਠੀਆ ਕੋਲ ਜਾਂਦੇ ਸੀ, ਉਹ ਜਦੋਂ ਗਲਤ ਕੰਮ ਕਰਕੇ ਆਉਂਦਾ ਸੀ, ਉਹਨੂੰ ਹੱਲਾਸ਼ੇਰੀ ਦਿੰਦਾ ਸੀ। ਤੇ ਚੰਗੇ ਘਰਾਂ ਦੇ ਮੁੰਡੇ ਇਹਨਾਂ ਨੇ, ਕਿਉਂਕਿ ਮੈਂ ਹੁਣ ਕਿਹਦਾ ਨਾਂ ਨਾ ਹੀ ਲਵਾਂ, ਸਾਰੇ ਤੁਸੀਂ ਜਾਣਦੇ ਹੋ, ਉਹਨਾਂ ਨੂੰ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਕਰਤੀ ਇਹਨਾਂ ਨੇ, ਸਾਡੇ ਨੌਜਵਾਨਾਂ ਦੀਆਂ, ਬੇੜਾ ਗਰਕ ਕਰਤਾ। ਇਸ ਕਰਕੇ ਇਹ ਖਤਰਨਾਕ ਜਮਾਤ ਹੈ ਜਿਹੜੀ ਪੰਥ ਔਰ ਪੰਜਾਬ ਦੀ ਦੋਖੀ, ਇਹਨਾਂ ਤੋਂ ਬਚਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਾਲਵਿੰਦਰ ਕੰਗ ਜਿੰਦਾਬਾਦ! ਮਾਲਵਿੰਦਰ ਕੰਗ।
ਕਿਵੇਂ ਸਮਝਦਾਰ ਹੋ ਗਿਆ ਮੁੰਡਾ, ਮੰਨ ਗਿਆ। ਫਿਰ ਤੇਰੇ ਪਤਾ ਮਿਲੇ ਚੱਲਦੀ ਨਹੀਂ ਸੀ, ਚੱਲ ਹੈ ਚੱਲਦਾ ਕਿਹੜਾ। ਹੁਣ ਝੂਟਾ ਗੇਰ ਦੇਣਾ ਅੱਛਾ ਕਿਸੇ ਨੇ ਹੋਇਆ।
ਹੁਣ ਨਹੀਂ ਲੱਗਦਾ ਵੀ ਡਾਕਟਰ ਚੱਲ ਜੂਗਾ ਮਾੜਾ ਮੋਟਾ। ਹੁਣ ਡਾਕਟਰ।